ਜਦ ਤੱਕ ਸੱਚ ਦੀ ਆਵਾਜ਼ ਗੂੰਜਦੀ ਰਹੇਗੀ, ਝੂਠ ਕਦੇ ਕਾਇਮ ਨਹੀਂ ਰਹੇਗਾ। ਅੱਜ ਫਿਰ ਸਮਾਂ ਆ ਗਿਆ ਜਦ ਸਾਡੇ ਸ਼ਹੀਦਾਂ ਦੀ ਤਸਵੀਰ ਤੱਕ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲੇ, ਇੱਕ ਨਾ ਝੁਕਣ ਵਾਲੀ ਆਵਾਜ਼, ਉਹ ਜੋ ਗਰੀਬਾਂ, ਪਿਛੜਿਆਂ ਤੇ ਦਲਿਤਾਂ ਦੀ ਆਵਾਜ਼ ਬਣਿਆ, ਉਹ ਜੋ ਕਦੇ-ਕਦੇ ਰਾਜੇ ਨੂੰ ਵੀ ਰੋਕੇ ਤੇ ਰੌਲੇ ਨੂੰ ਵੀ ਗਲੇ ਲਗਾਏ। ਇੱਕ ਵਿਅਕਤੀ ਨਹੀਂ, ਇੱਕ ਸੂਚਨਾ, ਇੱਕ ਚੇਤਨਾ ਅਤੇ ਇੱਕ ਅੰਦੋਲਨ ਸੀ, ਜਿਸ ਨੇ ਕਿਹਾ ਸੀ, ਜੇ ਹੱਕ ਲਈ ਲੜਨਾ ਪਵੇ ਤਾਂ ਫਿਰ ਹਥਿਆਰ ਵੀ ਚੁੱਕ ਲੈਣਾ।
ਸੰਤ ਜਰਨੈਲ ਸਿੰਘ ਜੀ।
ਅੱਜ ਜੋ ਹਿਮਾਚਲ ਦੀ ਧਰਤੀ ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਤਸਵੀਰ ਤੇ ਸਵਾਲ ਉਠਾਇਆ ਗਿਆ, ਉਹ ਸਿਰਫ ਤਸਵੀਰ ਨਹੀਂ, ਉਹ ਸਾਡੇ ਇਤਿਹਾਸ ਤੇ ਹਮਲਾ ਹੈ। ਇਹ ਉਹਨਾਂ ਸ਼ਹੀਦਾਂ ਦੀ ਕੁਰਬਾਨੀ ਤੇ ਹਮਲਾ ਹੈ ਜਿਨ੍ਹਾਂ ਨੇ ਆਪਣਾ ਲਹੂ ਦੇ ਕੇ ਕੌਮ ਨੂੰ ਜਾਗਰੂਕ ਕੀਤਾ। ਪਰ ਇਹ ਵੀ ਸਮਾਂ ਹੈ ਜਦ ਸਾਨੂੰ ਸਮਝਣਾ ਪਵੇਗਾ ਕਿ ਸਾਡੀ ਖਾਮੋਸ਼ੀ ਵੀ ਸਾਥੀ ਬਣਦੀ ਜਾ ਰਹੀ ਹੈ ਉਸ ਨਕਾਰਾਤਮਕ ਸੋਚ ਦੀ। ਸਾਨੂੰ ਆਪਣੀ ਆਵਾਜ਼ ਨੂੰ ਨਵੀਂ ਤਾਕਤ ਦੇਣੀ ਪਵੇਗੀ। ਇਹ ਸਿਰਫ ਇੱਕ ਤਸਵੀਰ ਨਹੀਂ, ਇਹ ਸਾਡੀ ਆਤਮਾ, ਸਾਡਾ ਵਿਰਸਾ ਹੈ। ਨਵੀਂ ਕ੍ਰਾਂਤੀ ਲਿਆਉਣੀ ਪਵੇਗੀ। ਨਵੀਂ ਕ੍ਰਾਂਤੀ ਕੀ ਹੈ? ਇਹ ਹੈ ਨਵਾਂ ਸੁਚੇਤਨਤਾ ਜਾਗਣਾ, ਨਵਾਂ ਸੱਚ, ਨਵਾਂ ਜੋਸ਼, ਜਿਸ ਦੇ ਕੇਂਦਰ ਵਿੱਚ ਸੱਚਾਈ ਤੇ ਇਨਸਾਫ ਹੈ। ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲੇ ਦੀ ਕੁਰਬਾਨੀ ਸਾਨੂੰ ਇਹ ਦੱਸਦੀ ਹੈ ਕਿ ਕੌਮ ਨੂੰ ਜਗਾਉਣ ਦੇ ਲਈ ਸਾਡੇ ਵਿੱਚ ਤਾਕਤ, ਭਰੋਸਾ ਤੇ ਈਮਾਨ ਹੋਣਾ ਚਾਹੀਦਾ ਹੈ।
ਅੱਜ ਜ਼ਰੂਰਤ
ਹੈ ਸਾਨੂੰ ਆਪਣੇ ਘਰ, ਆਪਣੇ ਵਾਤਾਵਰਨ ਅਤੇ ਆਪਣੇ ਬੱਚਿਆਂ ਨੂੰ ਦੱਸਣ ਦੀ ਕਿ ਸੰਤ ਜੀ ਕੌਣ ਸਨ। ਉਹ ਸਿਰਫ ਅਤੀਤ ਨਹੀਂ, ਅੱਜ ਦੀ ਲੋੜ ਹਨ। ਹਰ ਵਾਰ ਜਦ ਜ਼ੁਲਮ ਵਧੇਗਾ, ਸੱਚ ਦੀਆਂ ਆਵਾਜ਼ਾਂ ਫਿਰ ਗੂੰਜਣਗੀਆਂ। ਅਸੀਂ ਸੰਤਾਂ ਦੀਆਂ ਮੂਰਤੀਆਂ ਨੂੰ ਨਹੀਂ, ਸੰਤਾਂ ਦੇ ਵਿਚਾਰਾਂ ਨੂੰ ਮਨਾਵਾਂਗੇ। ਉਹ ਵਿਚਾਰ ਜੋ ਹੌਸਲੇ, ਭਰੋਸੇ ਅਤੇ ਕੌਮੀ ਅਕੂਤ ਤਾਕਤ ਦੇ ਸੰਕੇਤ ਹਨ। ਅਸੀਂ ਸੱਚੇ ਹਾਂ, ਅਸੀਂ ਲੜਾਂਗੇ, ਪਰ ਸਹੀ ਤਰੀਕੇ ਨਾਲ, ਕਲਮ ਨਾਲ, ਸ਼ਬਦ ਨਾਲ ਤੇ ਜੇ ਲੋੜ ਪਈ ਤਾਂ ਜਿੰਦ ਨਾਲ। ਇਹ ਵੀਡੀਓ ਸਿਰਫ ਸੁਣੋ ਨਾ, ਆਪਣੇ ਦਿਲ ਤੱਕ ਲੈ ਜਾਓ। ਆਪਣੇ ਪਰਿਵਾਰ, ਦੋਸਤ ਅਤੇ ਨਵੀਂ ਪੀੜ੍ਹੀ ਨੂੰ ਦੱਸੋ ਕਿ ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲੇ ਦਾ ਨਾਮ ਸਿਰਫ ਇੱਕ ਇਤਿਹਾਸ ਨਹੀਂ, ਇੱਕ ਰਾਹ, ਇੱਕ ਲੋਕ ਸੰਦੇਸ਼ ਅਤੇ ਅਡਿੱਗ ਇਰਾਦਾ ਹੈ। ਨਵੀਂ ਕ੍ਰਾਂਤੀ ਦੇ ਰਾਹੀ ਬਣੋ, ਕੌਮ ਦੀ ਅਸਲ ਸ਼ਕਲ ਬਣੋ।